ਸਮਰਾਲਾ ਵਿਖੇ ਚਲਦੀ ਗੱਡੀ ਨੂੰ ਲੱਗੀ ਅੱਗ। ਐਕਸੀਡੈਂਟ ਗੱਡੀ ਨੂੰ ਠੀਕ ਕਰਨ ਲਈ ਲੈ ਜਾਂਦੇ ਹੋਈ ਲੱਗੀ ਅੱਗ। ਸਮਰਾਲਾ ਵਿਖੇ ਟਾਟਾ ਕੰਪਨੀ ਦੀ ਕਾਰ ਨੂੰ ਉਸ ਸਮੇਂ ਅੱਗ ਲੱਗ ਗਈ, ਜਦੋਂ ਦਾਦਾ ਮੋਟਰ ਕੰਪਨੀ ਦਾ ਡਰਾਈਵਰ ਕਾਰ ਨੂੰ ਠੀਕ ਕਰਨ ਲਈ ਲੁਧਿਆਣਾ ਲੈ ਕੇ ਜਾ ਰਿਹਾ ਸੀ, ਤਾਂ ਸਮਰਾਲਾ ਸ਼ਹਿਰ ਤੋਂ ਬਾਹਰ ਨਿਕਲਦੇ ਸਾਰ ਹੀ ITI ਦੇ ਕੋਲ ਕਾਰ ਦੇ ਇੰਜਨ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ। ਤਾਂ ਡਰਾਈਵਰ ਨੇ ਕਾਰ ਵਿੱਚੋਂ ਬਾਹਰ ਆ ਕੇ ਤੁਰੰਤ ਫਾਇਰ ਬ੍ਰਿਗੇਡ ਸਮਰਾਲਾ ਨੂੰ ਸੂਚਨਾ ਦਿੱਤੀ। ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਮੌਕੇ ਤੇ ਪਹੁੰਚ ਕੇ ਕਾਰ ਦੀ ਅੱਗ ਤੇ ਕਾਬੂ ਪਾਇਆ। ਪ੍ਰਾਪਤ ਜਾਣਕਾਰੀ ਅਨੁਸਾਰ ਕੁਝ ਦਿਨ ਪਹਿਲਾਂ ਹੀ ਇਸ ਕਾਰ ਦਾ ਐਕਸੀਡੈਂਟ ਹੋਇਆ ਸੀ, ਜਿਸ ਨੂੰ ਠੀਕ ਕਰਨ ਲਈ ਲੁਧਿਆਣਾ ਵਿਖੇ ਦਾਦਾ ਮੋਟਰ ਕੰਪਨੀ ਵਿੱਚ ਠੀਕ ਕਰਨ ਲੈ ਕੇ ਜਾਣਾ ਸੀ। ਕੰਪਨੀ ਦਾ ਡਰਾਈਵਰ ਕਾਰ ਨੂੰ ਲੈ ਕੇ ਜਿਵੇਂ ਹੀ ਸਮਰਾਲਾ ਸ਼ਹਿਰ ਤੋਂ ਬਾਹਰ ਨਿਕਲਿਆ ਤਾਂ ਕਾਰ ਨੂੰ ਅੱਗ ਲੱਗ ਗਈ। ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ ਗਈ। ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਕਾਰ ਵਿੱਚ ਇਕੱਲਾ ਡਰਾਈਵਰ ਹੀ ਸਵਾਰ ਸੀ ਅਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਸਮਰਾਲਾ ਤੋਂ ਕ੍ਰਿਸ਼ਨ ਲਾਲ ਚਾਨਣਾ ਦੀ ਰਿਪੋਰਟ।
ਕੀ ਨਾਮ ਆ ਆਪਣਾ?
ਮੇਰਾ ਡਰਾਈਵਰ ਸੋਹਣ ਸਿੰਘ, ਫਾਇਰ ਬ੍ਰਿਗੇਡ ਸਮਰਾਲਾ ਜੀ।
ਕੀ ਘਟਨਾ ਹੈ ਜਿਹੜੀ ਹੋਈ ਹੈ?
ਸਾਨੂੰ ਫੋਨ ਆਇਆ ਵੀ ITI ਦੇ ਕੋਲ ਸਰਵਿਸ ਸਟੇਸ਼ਨ ਆ, ਵੀ ਉੱਥੇ ਇੱਕ ਕਾਰ ਨੂੰ ਅੱਗ ਲੱਗੀ ਆ। ਤਾਂ ਅਸੀਂ ਆਪਣੀ ਫਾਇਰ ਬ੍ਰਿਗੇਡ ਦੀ ਗੱਡੀ ਲੈ ਕੇ ਤਾਂ ਅਸੀਂ ਮੌਕੇ ਤੇ ਪਹੁੰਚੇ ਤਾਂ ਦੇਖਿਆ ਵੀ ਇੰਜਣ ਨੂੰ ਬਹੁਤ ਜ਼ਿਆਦਾ ਅੱਗ ਲੱਗੀ ਹੋਈ ਸੀਗੀ।
ਕਿਸ ਤਰ੍ਹਾਂ ਜਿਹੜਾ ਇਹਦੀ ਗੱਡੀ ਨੂੰ ਖੜੀ ਨੂੰ ਅੱਗ ਲੱਗੀ ਹੈ ਜਾਂ ਚੱਲੀ ਜਾਂਦੀ ਗੱਡੀ ਨੂੰ ਲੱਗੀ ਹੈ?
ਇਹ ਤਾਂ ਹੁਣ ਜਿਵੇਂ ਉਹ ਵਿੱਚ ਡਰਾਈਵਰ ਸੀਗਾ, ਉਹ ਕਹਿੰਦਾ ਮੈਂ ਸਾਈਡ ਤੇ ਖੜਾਈ ਸੀਗੀ ਤੇ ਖੜਾ ਕੇ ਕਹਿੰਦਾ ਮੈਂ ਦੇਖਿਆ ਧੂੰਆਂ ਨਿਕਲਦਾ ਦੇਖਿਆ ਤਾਂ ਵਿੱਚ ਅੱਗ ਲੱਗੀ ਹੋਈ ਸੀਗੀ। ਤਾਂ ਜਿਹੜੇ ਕਹਿੰਦਾ ਤੁਰੰਤ ਲੋਕਾਂ ਨੇ ਇਕੱਠੇ ਹੋ ਕੇ ਇਹਦੀ ਸੂਚਨਾ ਫਾਇਰ ਬ੍ਰਿਗੇਡ ਸਮਰਾਲਾ ਨੂੰ ਦਿੱਤੀ। ਤਾਂ ਆਪਣੇ ਸਟੇਸ਼ਨ ਕੋਲ ਹੋਣ ਕਰਕੇ ਤੇ ਜਿਹੜੇ ਤਾਂ ਅਸੀਂ ਟਾਈਮ ਤੇ ਗੱਡੀ ਲੈ ਕੇ ਪਹੁੰਚ ਗਏ ਉਰੇ, ਤਾਂ ਦੇਖਿਆ ਅੱਗ ਬਹੁਤ ਜ਼ਿਆਦਾ ਸੀ, ਇੰਜਣ ਨੂੰ ਪਈ ਹੋਈ ਸੀ। ਤੇ ਅਸੀਂ ਤੁਰੰਤ ਆ ਕੇ ਪਾਣੀ ਮਾਰਿਆ ਤੇ ਇੱਕ ਸਿਲੰਡਰ ਚਲਾਇਆ ਉਹਦਾ ਫਾਇਰ ਵਾਲਾ। ਅੱਗ ਫਾਇਰ ਵਾਲੇ ਸਿਲੰਡਰ ਨਾਲ ਨਹੀਂ ਕੰਟਰੋਲ ਹੋਈ ਤਾਂ ਪਾਣੀ ਚਲਾ ਕੇ ਅਸੀਂ ਅੱਗ ਕੰਟਰੋਲ ਕੀਤੀ।
ਕਿੰਨਾ ਕੁ ਟਾਈਮ ਲੱਗ ਗਿਆ ਇਹਨੂੰ?
ਸਾਨੂੰ ਉਹੀ ਤਕਰੀਬਨ ਮੰਨ ਲਓ ਵੀ 20-25 ਮਿੰਟ ਲੱਗੇ ਗਏ ਕੰਟਰੋਲ ਕਰਨ।
ਕੋਈ ਜਾਨੀ ਨੁਕਸਾਨ ਤੋਂ ਬਚਾਓ?
ਨਹੀਂ, ਜਾਨੀ ਨੁਕਸਾਨ ਤੋਂ ਤਾਂ ਬਚਾਅ ਹੋ ਗਿਆ, ਬਸ ਮਾਲੀ ਨੁਕਸਾਨ ਹੋ ਗਿਆ, ਗੱਡੀ ਮੰਨ ਲਓ ਵੀ ਇੰਜਣ ਮੂਹਰੇ ਚੱਲ ਗਈ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ, ਦਾਦਾ ਮੋਟਰ ਤੋਂ। ਇਹ ਸਮਰਾਲੇ ਤੋਂ ਗੱਡੀ ਲੈ ਕੇ ਚੱਲੇ ਜੀ ਹੁਣ।
ਕਿਹੜੇ ਦਾਦਾ ਮੋਟਰ, ਕਿੱਥੇ ਆਫਿਸ ਆ ਤੁਹਾਡਾ?
ਢੋਲੇਵਾਲ ਜੀ, ਦਾਦਾ ਮੋਟਰ।
ਕਿੱਥੋਂ ਲੈ ਕੇ ਚੱਲੇ ਸੀਗੇ ਗੱਡੀ ਜਿਹੜੀ?
ਸਮਰਾਲੇ ਤੋਂ ਸਰ।
ਕੀ ਹੋਇਆ ਸੀ ਗੱਡੀ ਨੂੰ?
ਗੱਡੀ ਐਕਸੀਡੈਂਟ ਹੋ ਗਈ ਸੀਗੀ, ਇਹਨੂੰ ਲੈ ਕੇ ਚੱਲੇ ਸੀਗੇ ਅਤੇ ਇੱਕ ਸਮਰਾਲੇ ਤੋਂ ਕਿੱਲੋ 1.5 ਕਿਲੋਮੀਟਰ ਅੱਗੇ ITI ਤੋਂ ਆ ਕੇ ਇੱਕਦਮ ਗੱਡੀ ਗਰਮ ਹੋਣ ਲੱਗੀ। ਮੈਂ ਮੋੜ ਕੇ ਖੜ੍ਹੀ ਕਰਤੀ ਅਤੇ ਮੈਂ ਟੋਅ ਵਾਲੇ ਨੂੰ ਬੁਲਾਉਣ ਗਿਆ, ਜਦੋਂ ਪਿੱਛੇ ਮੁੜ ਕੇ ਦੇਖਿਆ ਇੰਜਨ ਇੱਕਦਮ ਅੱਗ ਫੜ ਲਈ ਇਹਨੇ।
ਤੇ ਇਹਦੇ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਨੂੰ ਇਤਲਾਹ ਕਰ ਦਿੱਤੀ ਹੈ ਜੀ?
ਹਾਂਜੀ, ਕਰਤੀ।
ਤੇ ਆ ਗਏ ਨੇ ਉਹ ਜਾਂ ਕੀ ਗੱਲਬਾਤ, ਕੀ ਕਹਿੰਦੇ ਨੇ?
ਆ ਗਏ ਜੀ। ਹਾਂਜੀ, ਆ ਗਏ ਮਾਲਕ।
ਤੇ ਤੁਸੀਂ ਆਪਣੇ ਆਫਿਸ ਦੇ ਵਿੱਚ ਫੋਨ ਕੀਤਾ ਇਹਦਾ?
ਹਾਂਜੀ, ਕਰਤਾ ਜੀ। ਉੱਥੋਂ ਕਰੇਨ ਆ ਰਹੀ ਹੈ ਜੀ।
ਹੁਣ ਉੱਥੋਂ ਕਰੇਨ ਆ ਰਹੀ ਆ?
ਹਾਂਜੀ, ਫਿਰ ਟੋਅ ਕਰਕੇ ਲੈ ਕੇ ਜਾਵਾਂਗੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ।
ਤੇ ਹੋਰ ਜਿਹੜਾ ਇਹਨੂੰ ਅੱਗ ਲੱਗੀ ਆ, ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਲੱਗੀ ਹੋਏਗੀ?
ਸਰ, ਇਹ ਮੈਨੂੰ ਲੱਗਦਾ ਜੀ ਵਾਇਰਿੰਗ ਸ਼ੋਰਟ ਕਰਕੇ ਲੱਗੀ ਹੈ ਜੀ ਅੰਦਰੋਂ ਇੰਜਨ ਦੇ।